ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab, ਮੈਂ ਮਨਦੀਪ ਸਿੰਘ ਬੱਲੋਪਰ। ਸ਼੍ਰੋਮਣੀ Akali Dal ਨੂੰ ਲੈ ਕੇ ਜੋ ਹੁਣ ਚਰਚਾਵਾਂ ਚੱਲ ਰਹੀਆਂ ਨੇ ਕਿ ਜੋ ਕਿ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਕਮੇਟੀ ਬਣਾਈ ਗਈ ਸੀ, ਜਿਸ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਤਹਿਤ ਸ਼੍ਰੋਮਣੀ Akali Dal ਦੀ ਨਵੇਂ ਸਿਰੇ ਤੋਂ ਭਰਤੀ ਕਰਨੀ ਸੀ ਤੇ ਜਿਸ ਦੇ ਵਿੱਚ ਇਹ ਵੀ ਗੱਲ ਕਹੀ ਗਈ ਸੀ ਕਿ ਜਿਹੜੇ ਸੁਖਬੀਰ ਬਾਦਲ ਸਣੇ ਜਿਹੜੇ ਹੋਰ ਆਗੂਆਂ ਨੇ ਅਸਤੀਫਾ ਦਿੱਤਾ ਹੈ, ਉਹਨਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ ਤਾਂ ਕਿ ਨਵੇਂ ਸਿਰੇ ਤੋਂ ਭਰਤੀ ਜਲਦ ਸ਼ੁਰੂ ਕੀਤੀ ਜਾਵੇ। ਪਰ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਸ ਤਰ੍ਹਾਂ ਜਿਹੜਾ ਸਮਾਂ Akali Dal ਦੇ ਵੱਲੋਂ ਲਿਆ ਗਿਆ ਸੀ, ਉਹ ਵੀ ਲੰਘ ਜਾਣ ਤੋਂ ਬਾਅਦ ਹਾਲੇ ਤੱਕ ਇਸ ਕਮੇਟੀ ਦੇ ਵੱਲੋਂ ਭਰਤੀ ਸ਼ੁਰੂ ਨਹੀਂ ਕੀਤੀ ਗਈ ਹੈ, ਜਿਸ ਨੂੰ ਲੈ ਕੇ ਹੁਣ ਚਰਨਜੀਤ ਸਿੰਘ ਬਰਾੜ ਅਕਾਲੀ ਆਗੂ ਨੇ ਸ਼੍ਰੋਮਣੀ Akali Dal ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਹਾਲੇ ਤੱਕ ਇਸ ਕਮੇਟੀ ਨੂੰ ਮਾਨਤਾ ਕਿਉਂ ਨਹੀਂ ਦਿੱਤੀ ਜਾ ਰਹੀ, ਕਿਉਂਕਿ ਇਸ ਕਮੇਟੀ ਦੇ ਵਿੱਚ ਸੂਝਵਾਨ ਜਿਹੜੇ ਮੈਂਬਰ ਪਾਏ ਗਏ ਨੇ। ਭਾਵੇਂ ਉਹਨਾਂ ਨੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਦੀ ਗੱਲ ਕੀਤੀ ਜਾਂ ਫਿਰ Manpreet Ayali ਜਿਹੜੇ ਵਿਧਾਇਕ ਨੇ ਉਹਨਾਂ ਦੀ ਗੱਲ ਕੀਤੀ ਹੈ ਤੇ ਹਰਜਿੰਦਰ ਸਿੰਘ ਧਾਮੀ ਜਾਂ ਫਿਰ ਹੋਰ ਮੈਂਬਰ ਨੇ, ਪਰ ਹਾਲੇ ਤੱਕ Akali Dal ਦੇ ਵੱਲੋਂ ਇਸ ਨੂੰ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ। ਨਾਲ ਹੀ ਉਹਨਾਂ ਨੇ ਸੁਖਬੀਰ ਬਾਦਲ ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਸੀਂ ਉਹ ਵੀ ਸੁਣੋ।
ਕਮੇਟੀ ਬਣਾਉਣ ਦੇ ਲਈ, ਜਿਹੜੀ ਕਮੇਟੀ ਬਣਾਉਣ ਦੇ ਲਈ ਗੱਲ ਕੀਤੀ ਨਾ, ਇੰਟਰਵਿਊ ਬੋਲਦਿਆਂ ਕੀ ਕਿਹਾ, ਬੜਾ ਪੋਲੇ ਜੇ ਮੂੰਹ ਨਾਲ, ਇਹ ਭਰਤੀ ਦਾ ਬੜਾ ਵੱਡਾ ਕੰਮ ਹੁੰਦਾ ਜੀ, ਕਮੇਟੀ ਵਿਚਾਰੀ ਕੀ ਕਰੂਗੀ। ਮੈਂ ਹੈਰਾਨ ਆ ਯਾਰ, ਬੰਦਾ ਰੱਬ ਸਮਝਣ ਲੱਗ ਜਾਂਦਾ ਆਪਣੇ ਆਪ ਨੂੰ। ਕਮੇਟੀ ਵਿਚਾਰੀ ਕੀ ਕਰੂਗੀ? ਤੇ ਕਮੇਟੀ ਦੇ ਵਿੱਚ ਕੌਣ ਹੈ ਜੀ? ਮੌਜੂਦਾ ਐਸਜੀਪੀਸੀ ਦੇ ਪ੍ਰਧਾਨ, ਜਿਹੜੇ ਕੋਰ ਕਮੇਟੀ ਦੇ ਮੈਂਬਰ ਹੈ, ਵਰਕਿੰਗ ਕਮੇਟੀ ਦੇ ਮੈਂਬਰ ਹੈ, ਸਟੇਟ ਡੈਲੀਗੇਟ ਹੈ ਤੇ ਚੌਥੀ ਵਾਰੀ ਪ੍ਰਧਾਨ ਬਣਿਆ। ਜਿਹੜਾ ਬੰਦਾ ਵੀਹ ਹਜ਼ਾਰ ਦੀ ਨਫਰੀ ਨੂੰ ਸਾਂਭ ਰਿਹਾ, ਇੰਨੇ ਗੁਰਦੁਆਰਿਆਂ ਨੂੰ ਸਾਂਭ ਰਿਹਾ, ਉਹ ਵਿਚਾਰਾ ਬਣ ਗਿਆ। ਅਗਲੇ ਪਾਸੇ ਆ ਜਾਓ, ਸਰਦਾਰ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਜਿਹੜੇ ਸਾਡੀ ਪਾਰਟੀ 'ਚ ਵੱਧ ਪੜ੍ਹੇ ਲਿਖਿਆਂ ਵਾਲੇ ਪ੍ਰਧਾਨ ਰਹੇ ਆ, ਤਿੰਨ ਚਾਰ ਵਾਰੀ ਉਹ ਵੀ ਪ੍ਰਧਾਨ ਰਹੇ ਲਏ, ਔਰ ਜਿੰਨਾ ਚਿਰ ਚੀਮਾ ਸਾਹਿਬ ਨੂੰ ਸੈਕਟਰੀ ਬਣਿਆ ਨੂੰ ਹੋ ਗਿਆ, ਉਹ ਤੋਂ ਵੱਧ ਸਮਾਂ ਉਹ ਪਾਰਟੀ ਦੇ ਸੈਕਟਰੀ ਵੀ ਰਹੇ ਆ, ਤੇ ਇਹਦਾ ਮਤਲਬ ਉਹ ਵੀ ਵਿਚਾਰੇ ਹੋ ਗਏ, ਉਹਨਾਂ ਨੂੰ ਵੀ ਕੰਮ ਨਹੀਂ ਆਉਂਦਾ। ਚਲ ਉਹਨਾਂ ਤੇ ਉਦੋਂ ਅੱਗੇ ਆ ਜਾਓ, ਤੀਜੇ ਮੈਂਬਰ ਆ ਗਏ ਇਕਬਾਲ ਸਿੰਘ ਝੁੰਦਾ ਸਾਹਿਬ, ਜਿਨ੍ਹਾਂ ਨੂੰ ਝੁੰਦਾ ਕਮੇਟੀ ਬਣਾ ਕੇ ਤੇ ਸਾਰੇ ਪੰਜਾਬ ਦੇ ਵਿੱਚ ਉਹਨਾਂ ਨੇ ਗਏ। ਪਾਰਟੀ ਦੇ ਵਿੱਚ ਉਹ ਕੋਰ ਕਮੇਟੀ ਦੇ ਮੈਂਬਰ ਹੈ। ਪਹਿਲਾਂ ਕਿਹੜੇ ਕਿਹੜੇ ਅਹੁਦਿਆਂ ਤੇ ਰਹਿ ਲਏ, ਮੈਂ ਉਹਦੇ 'ਚ ਨਹੀਂ ਜਾਂਦਾ। ਐਮਐਲਏ ਰਹਿ ਲਏ ਉਹ ਦੋ ਵਾਰੀ ਤੇ ਐਮਪੀ ਵੀ ਲੜ ਲਏ, ਇਹਦਾ ਮਤਲਬ ਉਹ ਵੀ ਵਿਚਾਰੇ ਹੋ ਗਏ। ਤੁਹਾਡਾ ਤਜਰਬਾ ਵੱਡਾ ਹੋ ਗਿਆ, ਬਾਕੀ ਸਾਰਿਆਂ ਦੇ ਛੋਟੇ ਹੋ ਗਏ। ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਜ਼ਿਲ੍ਹਾ ਪ੍ਰਧਾਨ ਰਹੇ ਲਏ, ਕੋਰ ਕਮੇਟੀ ਦੇ ਮੈਂਬਰ ਹੈ, ਦੋ ਵਾਰੀ ਐਮਐਲਏ ਰਹੇ ਲਏ। ਮਨਪ੍ਰੀਤ ਸਿੰਘ ਇਆਲੀ ਸਾਹਿਬ ਇਹਦੇ ਵਿੱਚ ਹੈ, ਸੀਨੀਅਰ ਵਾਈਸ ਪ੍ਰਧਾਨ ਪਾਰਟੀ ਦੇ, ਔਰ ਛੇ ਜਨਰਲ ਸੈਕਟਰੀ ਰਹਿ ਲਏ, ਤਿੰਨ ਵਾਰ ਉਹ ਐਮਐਲਏ ਹੈ ਤੇ ਪਾਰਟੀ ਦੇ ਵਿਧਾਨਕਾਰ ਦੇ ਵਿਧਾਨ ਸਭਾ ਦੇ ਵਿੱਚ ਲੀਡਰ ਵੀ ਹੈ। ਉਹ ਵਿਚਾਰੇ ਹੋ ਗਏ, ਉਹਨਾਂ ਦਾ ਤਾਂ ਤਜਰਬਾ ਹੀ ਨਹੀਂ ਕੋਈ। ਸੰਤਾ ਸਿੰਘ ਉਮੈਦਪੁਰ ਸਾਹਿਬ, ਬਾਦਲ ਸਾਹਿਬ ਉਹਨਾਂ ਦੀ ਇੰਨੀ ਇੱਜ਼ਤ ਕਰਦੇ ਸੀ, ਜਦੋਂ ਐਸਐਸ ਬੋਰਡ ਦੇ ਮੈਂਬਰ ਲਾਏ, ਐਸਐਸ ਬੋਰਡ ਦਾ ਮੈਂਬਰ ਉਂਗਲ ਉੱਠੀ ਤੋਂ ਬਿਨਾਂ ਨਹੀਂ ਨਿਕਲਿਆ। ਅੱਜ ਤੱਕ ਉਹਨਾਂ ਵੱਲ ਕੋਈ ਉਂਗਲ ਨਹੀਂ ਉੱਠਦੀ, ਉਹਨਾਂ ਦਾ ਇੰਨਾ ਤਜਰਬਾ ਹੈ। ਚੌਦਾਂ ਹਲਕਿਆਂ ਦਾ ਜ਼ਿਲ੍ਹਾ ਲੁਧਿਆਣਾ, ਜਿਹੜਾ ਉਹਨਾਂ ਨੇ ਜ਼ਿਲ੍ਹੇ ਦੇ ਪ੍ਰਧਾਨ ਲੰਮਾ ਸਮਾਂ ਜ਼ਿਲ੍ਹਾ ਚਲਾਇਆ, ਔਰ ਉਹ ਅੱਜ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀ, ਪਹਿਲਾਂ ਵਾਈਸ ਪ੍ਰੈਜ਼ੀਡੈਂਟ ਸੀ। ਇਹ ਇਹ ਵਿਚਾਰੇ ਹੋ ਗਏ। ਮੈਨੂੰ ਤਾਂ ਚੀਮਾ ਸਾਹਿਬ ਤੁਹਾਡੀ ਸਮਝ ਨਹੀਂ ਆਉਂਦੀ, ਤੁਸੀਂ ਛੇ ਇਲੈਕਸ਼ਨ ਲੜੇ, ਪੰਜ ਹਾਰੇ, ਇੱਕ ਜਿੱਤਿਆ। ਤੇ ਤੁਸੀਂ ਯਾਰ ਇਹਨਾਂ ਨਾਲ ਇਹਨਾਂ ਨੂੰ ਵਿਚਾਰੇ ਦੱਸਦੇ ਹੋ ਤੇ ਆਪ ਤੁਸੀਂ ਵੱਡੇ ਹੋ ਗਏ। ਦੋ ਭਰਤੀਆਂ ਮੈਂ ਬੈਠ ਕੇ ਕਰਾਈਆਂ, ਤੁਸੀਂ ਇਕੱਲਾ ਸਾਡੀ ਰਿਪੋਰਟ ਦੇਖਦੇ ਹੁੰਦੇ ਸੀ ਜਾਂ ਮੁਲਾਜ਼ਮ ਦਫ਼ਤਰ ਵਾਲੇ ਮੇਰਾ ਪੂਰਾ ਸਾਥ ਦਿੰਦੇ ਸੀ, ਭਰਾਵਾਂ ਵਾਂਗੂ ਅਸੀਂ ਕੰਮ ਕਰਦੇ ਸੀ, ਤੇ ਤੁਸੀਂ ਤਾਂ ਇਕੱਲਾ ਇਹ ਵੇਖਦੇ ਸੀ ਕਿੰਨੇ ਪੈਸੇ ਜਮ੍ਹਾਂ ਹੋ ਗਏ, ਕਿੰਨੀਆਂ ਕਾਪੀਆਂ ਵੰਡੀਆਂ ਗਈਆਂ। ਦੋ ਭਰਤੀਆਂ ਮੈਂ ਕਰਾਈਆਂ ਤੇ ਮੈਨੂੰ ਪਤਾ ਹੈ ਭਰਤੀ ਕਿਵੇਂ ਹੁੰਦੀ ਹੈ ਤੇ ਕੀ ਕੁਝ ਉਹਨਾਂ ਦੇ ਵਿੱਚ ਹੁੰਦਾ ਹੈ। ਇਹਦਾ ਮਤਲਬ ਜੇ ਕਮੇਟੀ ਨੂੰ ਇਸ ਨੂੰ ਜਿਹੜੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਵਰਕਿੰਗ ਕਮੇਟੀ ਮਾਨਤਾ ਦੇ ਦੂ, ਇਹਦੇ 'ਚ ਪਾਰਟੀ ਦਾ ਕੀ ਨੁਕਸਾਨ ਹੋਊਗਾ ਜੀ? ਮੈਨੂੰ ਇੱਕ ਗੱਲ ਦੱਸੇ ਕੋਈ। ਮੈਂ ਇਹ ਕਹਿ ਸਕਦਾ ਜੇ ਸਾਡੇ ਵਰਗਿਆਂ ਨਾਲ ਕੋਈ ਨਫ਼ਰਤ ਹੈ, ਬਾਕੀ ਦੇ ਲੀਡਰਾਂ ਨਾਲ ਨਫ਼ਰਤ ਹੈ, ਨਾ ਲਓ, ਕਿਉਂਕਿ ਤੁਸੀਂ ਬੈਠ ਕੇ ਟੈਲੀਵਿਜ਼ਨ ਤੇ ਕਹਿ ਤਾ ਵੀ ਇਹ ਤਾਂ ਪਾਰਟੀ ਚੋਂ ਕੱਢੇ, ਅਸੀਂ ਨਹੀਂ ਲੈਣੇ, ਨਾ ਲਓ ਯਾਰ। ਪਰ ਜਿਹੜੀ ਪੰਜਾਬ ਦੇ ਹਿੱਤਾਂ ਲਈ ਪਾਰਟੀ ਆ ਉਹਨੂੰ ਬਚਾਉਣ ਲਈ ਕਮੇਟੀ ਨੂੰ ਤਾਂ ਮਾਨਤਾ ਦੇ ਦਿਓ, ਅਕਾਲ ਤਖਤ ਸਾਹਿਬ ਨਾਲ ਟੱਕਰ ਨਾ ਲਓ, ਇਹ ਮੇਰੀ ਬੇਨਤੀ ਹੈ। ਇੱਕ ਹੋਰ ਮੈਂ ਕਰਦਿਆਂ ਬੇਨਤੀ ਇਹਦੇ 'ਚ, ਮੈਂ ਨਵਾਂ ਖੁਲਾਸਾ ਕਰਨ ਲੱਗਿਆ ਜਿਹੜਾ ਕਿ ਚੌਵੀ ਘੰਟੇ ਝੂਠ ਬੋਲਦੇ ਆ। ਭਰਤੀ ਦੀਆਂ ਕਾਪੀਆਂ ਛਪਾਈ ਬੈਠੇ ਆ, ਦਫ਼ਤਰ ਪਈਆਂ, ਮਤੇ ਪਾਈ ਬੈਠੇ ਆ ਵੀ ਅਸੀਂ ਇਹ ਵੰਡਣੀਆਂ, ਤੇ ਪਰਸੋਂ ਸਤਾਈ ਤਰੀਕ ਵਾਲੀ ਮੀਟਿੰਗ 'ਚ ਜਿਹੜਾ ਫੈਸਲਾ ਹੋ ਗਿਆ ਕਿ ਪ੍ਰਧਾਨ ਸਾਹਿਬ ਤੁਸੀਂ ਤਿੰਨ ਮਹੀਨੇ ਦੀ ਛੁੱਟੀ ਲੈ ਲਓ, ਨਾਲੇ ਤਾਂ ਅਸੀਂ ਅੱਖਾਂ ਪੂੰਝ ਦਿਆਂਗੇ ਇਹਦੇ ਵੀ ਅਸੀਂ ਅਸਤੀਫਾ ਮਨਜ਼ੂਰ ਕਰਾਤਾ ਤੇ ਕੋਈ ਕਮੇਟੀ ਨਹੀਂ ਬਣਾਉਣੀ ਤੇ ਭਰਤੀ ਸ਼ੁਰੂ ਕਰ ਦਿਓ, ਤਿੰਨ ਕੁ ਮਹੀਨਿਆਂ 'ਚ ਆਪਦੇ ਆਪਦੇ ਬੰਦਿਆਂ ਦੀ ਭਰਤੀ ਕਰਕੇ ਤੇ ਆਪਾਂ ਫੇਰ ਪ੍ਰਧਾਨ ਬਣਾ ਦੇਣਾ। ਇਹ ਘਰ ਦਾ ਹੀ ਸੌਦਾ ਬਣਾ ਰੱਖਿਆ ਯਾਰ। ਮੈਂ ਕਹਿਣਾ ਬਣਾ ਲਓਗੇ ਪ੍ਰਧਾਨ, ਸੁਖਬੀਰ ਸਿੰਘ ਬਾਦਲ ਵੀ ਪ੍ਰਧਾਨ ਇਸੇ ਤਰ੍ਹਾਂ ਬਣਿਆ ਰਹਿ ਜੇ, ਤੇ ਜੇ ਲੋਕ ਹੀ ਨਾਲ ਨਹੀਂ ਤੇ ਇਹੋ ਜਿਹੀਆਂ ਪ੍ਰਧਾਨਗੀਆਂ ਆਪਾਂ ਕਰਾਂਗੇ ਕਿਹਦੇ ਤੇ? ਅੱਜ ਸਥਿਤੀ ਕੀ ਹੈ ਸਾਡੀ ਪੰਜਾਬ ਦੇ ਵਿੱਚ? ਸਥਿਤੀ ਸਾਡੀ ਕੀ ਹੈ? ਮੈਂ ਆ ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ। ਇੱਕ ਹਜ਼ਾਰ ਤੇ ਅੱਠ ਐਮ ਸੀ ਇਲੈਕਸ਼ਨ ਹੋਏ ਆ, ਇੱਕ ਹਜ਼ਾਰ ਤੇ ਅੱਠ, ਦੋ ਸੌ ਤੇ ਨਹੀਂ ਖੜੇ ਕਰ ਸਕੇ ਤੁਸੀਂ ਮੈਂਬਰ, ਤੇ ਜਿਹੜਿਆਂ ਚੋਂ ਖੜੇ ਕੀਤੇ ਗਿਆਰਾਂ ਤਾਂ ਕੌਂਸਲਰ ਜਿੱਤੇ ਤੇ ਚੌਦਾਂ ਤੁਹਾਡੇ ਐਮਸੀ ਜਿੱਤੇ। ਯਾਰ ਚੌਵੀ ਜਣਿਆਂ ਨੂੰ ਕਿ ਪੱਚੀ ਜਣਿਆਂ ਨੂੰ ਤੁਸੀਂ ਇੱਕ ਹਜ਼ਾਰ ਅੱਠ ਚੋਂ ਲੜ ਕੇ ਜਿੱਤ ਕੇ ਦੋ ਜਿੱਤ ਕੇ ਤੇ ਤੁਹਾਡਾ ਆਹ ਤਾਂ ਹਾਲ ਹੈ, ਤੇ ਤੁਸੀਂ ਕਹਿੰਦੇ ਹੋ ਅਸੀਂ ਪ੍ਰਧਾਨਗੀ ਜ਼ਰੂਰ ਸਾਂਭ ਕੇ ਰੱਖਣੀ ਹੈ। ਪ੍ਰਧਾਨਗੀ ਲੋਕਾਂ ਲੋਕ ਨਾਲ ਹੋਣ ਤੇ ਤਾਂ ਰਹਿੰਦੀ ਹੁੰਦੀ ਹੈ, ਇਹ ਮੇਰੀ ਬੇਨਤੀ ਹੈ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਚਰਨਜੀਤ ਸਿੰਘ ਬਰਾੜ ਹੋਰਾਂ ਦੇ ਵੱਲੋਂ ਜੋ ਕੁਝ ਮੁੱਦੇ ਚੱਕੇ ਗਏ ਨੇ, ਸਵਾਲ ਚੁੱਕੇ ਗਏ ਨੇ, ਇਸ ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬ ਦੇ ਵਰਕਰਾਂ ਦੇ ਵਿੱਚ ਵੀ, ਵੋਟਰਾਂ ਦੇ ਵਿੱਚ ਵੀ ਇਹੀ ਚਰਚਾ ਹੈ ਕਿ ਜੇਕਰ Akali Dal ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨੇਗਾ ਤਾਂ ਕਿਤੇ ਨਾ ਕਿਤੇ ਮੁੜ ਉਹੀ ਗਲਤੀ ਕਰੇਗਾ ਜਿਹੜੀ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਕੀਤੀ ਸੀ, ਜਿਸ ਦੇ ਕਰਕੇ Akali Dal ਦੀ ਅੱਜ ਇਹ ਸਥਿਤੀ ਹੋ ਗਈ ਹੈ। ਕਿਉਂਕਿ ਪੰਜਾਬ ਦੇ ਵਿੱਚ ਸਿਆਸੀ ਤੌਰ ਦੇ ਉੱਤੇ Akali Dal ਨੂੰ ਲੋਕਾਂ ਨੇ ਨਕਾਰ ਦਿੱਤਾ ਹੈ, ਪਰ ਹੁਣ ਇਸ ਦੀ ਭਰਪਾਈ ਕਿਵੇਂ ਹੋਵੇਗੀ ਇਹ ਵੱਡਾ ਸਵਾਲ ਹੈ। ਕਿਉਂਕਿ ਜਿਸ ਤਰ੍ਹਾਂ ਚਰਨਜੀਤ ਬਰਾੜ ਹੋਰਾਂ ਦੇ ਵੱਲੋਂ ਇਹ ਮੁੱਦਾ ਚੁੱਕਿਆ ਗਿਆ ਹੈ, ਉਸ ਨੂੰ ਲੈ ਕੇ ਪਾਰਟੀ ਦੇ ਭਵਿੱਖ ਦੇ ਲਈ ਗੰਭੀਰਤਾ ਨਾਲ ਸੋਚਦਿਆਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ Akali Dal ਹਾਲੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਦਾ ਤਾਂ ਇਹਦਾ ਸਿਆਸੀ ਤੌਰ ਦੇ ਉੱਤੇ ਭਾਰੀ ਨੁਕਸਾਨ ਪਾਰਟੀ ਨੂੰ ਜਿੱਥੇ ਹੋਵੇਗਾ, ਉੱਥੇ ਹੀ ਪੰਜਾਬ ਦੇ ਵਿੱਚ ਜਿਹੜੀ ਖੇਤਰੀ ਪਾਰਟੀ Akali Dal ਹੈ ਇਸ ਨੂੰ ਵੱਡੀ ਢਾਹ ਲੱਗ ਸਕਦੀ ਹੈ। ਜਿਸ ਦੀਆਂ ਉਹਨਾਂ ਨੇ ਇਹ ਵੀ ਉਦਾਹਰਨਾਂ ਦਿੱਤੀਆਂ ਨੇ ਕਿ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਚੋਣਾਂ ਹੋਈਆਂ ਨੇ ਉਹਨਾਂ ਦੇ ਵਿੱਚ ਪਾਰਟੀ ਦੀ ਦਸ਼ਾ ਕੀ ਸੀ ਤੇ ਕੀ ਸਥਿਤੀ ਸੀ, ਤੇ ਜਿਹੜੀ ਹੁਣ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ ਨੇ ਉਹਨਾਂ ਦੇ ਵਿੱਚ ਕਿੰਨੇ ਉਮੀਦਵਾਰ ਸਾਡੇ Akali Dal ਦੇ ਜਿੱਤੇ ਨੇ, ਕਿ ਕੁਝ ਹੋਰ ਕੁਝ ਕੀ ਕੁਝ ਕਿਹਾ ਸੀ ਉਹਨਾਂ ਨੇ, ਤੁਹਾਨੂੰ ਉਹ ਵੀ ਦੱਸ ਦਿੰਦੇ ਆ ਕਿ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਪ੍ਰੈਸ ਦੇ ਵਿੱਚ ਜਾ ਕੇ, ਯਾਨੀ ਕਿ ਇੰਟਰਵਿਊ ਕਰਕੇ ਵੱਖ-ਵੱਖ ਚੈਨਲਾਂ ਦੇ ਉੱਤੇ ਜਿਸ ਤਰ੍ਹਾਂ ਆਪਣੇ ਜਵਾਬ ਦਿੱਤੇ ਜਾ ਰਹੇ ਸੀ, ਗੱਲਬਾਤ ਕੀਤੀ ਜਾ ਰਹੀ ਸੀ, ਉਸ ਤੋਂ ਬਾਅਦ ਚਰਨਜੀਤ ਬਰਾੜ ਹੋਰਾਂ ਦੇ ਵੱਲੋਂ ਮੀਡੀਆ ਦੇ ਮੂਹਰੇ ਆ ਕੇ ਪ੍ਰੈਸ ਕਾਨਫਰੰਸ ਕਰਕੇ ਇਹ ਵੱਡੇ ਖੁਲਾਸੇ ਕੀਤੇ ਨੇ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ।